ਫਤਿਹ। ਫਤਿਹ ਦਾ ਕਿਹੜਾ ਟੱਪ ਗਿਆ? ਉਹ ਸਾਈਡਾਂ ਤੇ ਦੇਖਣ ਲੱਗ ਗਿਆ।
ਹੋਰ ਇਹ ਤਾਂ ਦੇਖਿਆ ਬਹੁਤ ਹੈ ਸਾਈਡਾਂ ਦੇ।
ਖੜ ਜਾ, ਖੜ ਜਾ ਨਾ ਪੁੱਤ, ਹਾਲੇ ਹਾਲੇ ਨਹੀਂ ਖੜਨਾ, ਸਾਈਡ ਤੇ ਜਾ ਪੁੱਤ।
ਸਾਈਡ ਤੇ ਰਹੋ, ਸਾਈਡ ਤੇ।
ਫੜ ਫੜ ਫੜ।
ਲਓ ਜੀ, ਇਹ ਬੱਚੇ ਨੇ ਜੋ ਫਸਟ, ਸੈਕੰਡ, ਥਰਡ ਆਏ ਨੇ ਦੋ ਸੌ ਮੀਟਰ ਰੇਸ ਦੇ ਵਿੱਚ, ਯਾਨੀ ਕਿ ਉਮਰ ਅੱਠ ਸਾਲ ਦੇ ਵਿੱਚ। ਫਸਟ ਆਉਣ ਵਾਲਾ ਬੱਚਾ ਪਿਛਲੀ ਵਾਰ ਵੀ ਫਸਟ ਸੀ ਇਹ। ਕੀ ਨਾਮ ਹੈ ਤੇਰਾ ਓਏ? ਮਨਿੰਦਰ। ਮਨਿੰਦਰ ਸਿੰਘ ਪੁੱਤਰ, ਫਾਦਰ ਨੇਮ? ਬਿੰਦਰ। ਬਿੰਦਰ। ਹਾਂਜੀ, ਇਹ ਹੈ ਮਨਿੰਦਰ ਸਿੰਘ ਪੁੱਤਰ ਬਿੰਦਰ ਸਿੰਘ ਦਾ ਤੇ ਇਹ ਹੈ ਫਤਿਹ ਸਿੰਘ ਆਪਣਾ, ਜੋ ਪਿਛਲੀ ਵਾਰ ਥਰਡ ਸੀ, ਇਸ ਵਾਰ ਸੈਕੰਡ ਆਇਆ ਹੈ। ਹਾਂਜੀ, ਥਰਡ ਆਉਣ ਵਾਲਾ ਨਵਾਂ ਬੱਚਾ ਹੈ। ਹਾਂਜੀ ਪੁੱਤ, ਕੀ ਨਾਮ ਹੈ? ਅਨਮੋਲ। ਸਨ ਆਫ ਪਿਤਾ ਦਾ ਨਾਮ? ਗੁਰਦਾਸ। ਗੁਰਦਾਸ। ਹਾਂਜੀ, ਗੁਰਦਾਸ ਸਿੰਘ ਦਾ। ਤੇ ਕਿਹੜਾ ਪਿੰਡ ਹੈ? ਧਨਪੁਰਾ। ਧਨਪੁਰਾ, ਠੀਕ ਹੈ ਜੀ। ਲਓ ਜੀ, ਇਹ ਬੱਚਾ ਧਨਪੁਰੇ ਤੋਂ ਆਇਆ ਹੈ ਤੀਜੇ ਨੰਬਰ ਤੇ। ਮਾਰੋ ਤਾੜੀਆਂ ਤੇ ਜ਼ੋਰ ਨਾਲ।